ਮੇਨ ਜਿਹੜਾ ਸਾਡਾ ਕਿਸਾਨੀ ਹੈਗਾ, ਅਸੀਂ ਕਿਸਾਨ ਤੋਂ ਸ਼ੁਰੂ ਹੁੰਦੇ ਹਾਂ, ਕਿਸਾਨ ਦੇ ਪੁੱਤ ਆ ਤੇ ਕਿਸਾਨ ਵਾਲੇ ਕੰਮ ਕਰਨਾ ਜੀ। ਧੱਕੇ ਖਾ ਕੇ ਵੇਖਿਆ, ਮੇਨ ਤਾਂ ਇਹ ਆ ਵੀ ਧੱਕੇ ਖਾ ਕੇ ਅਕਲ ਆਉਂਦੀ ਹੈ ਬੰਦੇ ਨੂੰ। ਵੀ ਜੋ ਧੱਕੇ ਖਾਦੇ ਪਤਾ ਲੱਗਾ ਜੀ ਵੀ ਉਹ ਮੈਂ ਨੈਟਵਰਕ ਕੰਪਨੀਆਂ ਵੀ ਕੰਮ ਕੀਤਾ ਜੀ। ਦੂਜੇ ਨੰਬਰ 'ਤੇ ਜਿਹੜੀਆਂ ਆਪਣੀਆਂ ਮੰਨ ਲਓ ਸਿਕਿਉਰਿਟੀ ਕੰਪਨੀਆਂ ਹੁੰਦੀਆਂ ਜੀ, ਜਿਵੇਂ SS security ਹੋ ਗਈ, ਉਹਨਾਂ 'ਚ ਕੰਮ ਕੀਤਾ ਜੀ। ਫਿਰ ਉਹ ਤੋਂ ਬਾਅਦ ਆਪਣਾ ਜਿਹੜੇ ਸੀਡ ਕੰਪਨੀਆਂ ਹੋ ਗਈਆਂ ਜੀ, ਜਿਵੇਂ ਸੀਡ ਕੰਪਨੀ 'ਚ ਧੱਕੇ ਖਾਦੇ 2 ਸਾਲ ਜੀ, ਪਰ ਉਹਨਾਂ ਨੇ ਕੋਈ ਮੁੱਲ ਨਹੀਂ ਪਾਉਂਦਾ ਜੀ ਆਪਣਾ। ਮੇਨ ਤਾਂ ਇਹ ਆ ਜੀ, ਜੇ ਪਰਿਵਾਰ ਹੈਗਾ ਨਾ ਜੀ, ਜੇ ਪਰਿਵਾਰ ਬਾਰੇ ਸੋਚਣਾ ਤੁਹਾਨੂੰ ਗਰਮੀ ਨਹੀਂ ਲੱਗਣੀ। ਜੇ ਤੁਸੀਂ ਪਰਿਵਾਰ ਬਾਰੇ ਨਹੀਂ ਸੋਚਿਆ ਤੁਹਾਨੂੰ ਗਰਮੀ ਲੱਗੂਗੀ। ਹੁਣ ਮੇਰਾ ਪਰਿਵਾਰ ਹੈਗਾ ਜੀ, ਮੈਨੂੰ ਪਤਾ ਮੈਂ ਹੱਥ ਨੂੰ ਉਹਨਾਂ ਨੂੰ ਖਵਾਉਣਾ ਹੈ ਤੇ ਕਿੱਥੋਂ ਖਵਾਊਂਗਾ ਜੀ। ਜੇ ਮੈਂ ਇਹ ਸੋਚੂੰਗਾ ਤਾਂ ਵੀ ਹਾਂ ਮੈਨੂੰ ਗਰਮੀ ਲੱਗਦੀ ਹੈ, ਗਰਮੀ 'ਚ ਤਾਂ ਲੱਗਣੀ ਲੱਗਣੀ ਹੈ ਜੀ। ਇਹ ਤਾਂ ਮਹਾਰਾਜ ਦਾ ਕੁਦਰਤ ਦਾ ਵੀ ਗਰਮੀ ਆ ਵੀ ਠੰਡ ਵੀ ਹੈ। ਟਿੱਕੇ ਪਏ ਆ, ਘਰਦਿਆਂ ਨੇ ਵੀ ਆਖਿਆ, ਜਿਹੜੇ ਆਸੇ ਪਾਸੇ ਵਾਲੇ ਆ ਰਿਸ਼ਤੇਦਾਰ, ਉਹਨਾਂ ਨੇ ਵੀ ਇਹ ਯਾਰ ਕੰਮ ਲੱਸੀ ਵਾਲਾ ਕੰਮ ਕਿੱਧਰ ਚਲਾ ਲਿਆ ਤੂੰ? ਪਰ ਲੋਕਾਂ ਦੇ ਕਹਿਣ ਨਾਲ ਨਹੀਂ ਆਪਦਾ।
ਆ ਵੀ ਲੱਸੀ ਦਾ ਵੀ ਕੋਈ ਕੰਮ ਹੈ ਤਾਂ ਪਿੰਡਾਂ ਚੋਂ ਫ੍ਰੀ ਮਿਲ ਜਾਂਦੀ ਆ।
ਹਾਂ, ਪਿੰਡਾਂ 'ਚ ਫਿਰਦੀ ਆ, ਹਾਂ ਕਹਿੰਦੇ ਆ ਜੀ, ਸਾਰੇ ਕਹਿੰਦੇ ਆ, ਪਰ ਇਹ ਆ ਜੀ ਲੋਕਾਂ ਨੂੰ ਨਾ ਸੁਣੋ, ਮੇਨ ਇਹ ਆ ਵੀ ਆਪਦਾ ਦਿਮਾਗ ਵਰਤੋ। ਤੁਸੀਂ ਜੇ ਸ਼ੁੱਧ ਲੈਣੀ ਆ ਤਾਂ ਉਹਦਾ ਰੇਟ ਫਰਕ ਨਾਲ ਬਾਜ਼ਾਰ ਨਾਲ ਪੈਣਾ ਹੀ ਪੈਣਾ ਜੀ। ਮੇਰਾ ਹੁਣ ਆਮ ਬਾਜ਼ਾਰ ਦਾ ਰੇਟ ਜਿਹੜਾ ਲੱਸੀ ਦਾ 30 35 ਰੁਪਏ ਹੈ, ਮੇਰੀ 60 ਰੁਪਏ ਹੈ। ਜੇ ਆਪਾਂ ਚੰਗੀ ਚੀਜ਼ ਲਵਾਂਗੇ ਤਾਂ ਉਹਦਾ ਰੇਟ ਵਧਣਾ ਹੀ ਵਧਣਾ ਜੀ। ਇੱਕ ਬਦਾਮ ਨੇ ਘੱਟੋ ਘੱਟ ਬਾਹਲੇ ਨਹੀਂ 100 ਫਾਇਦੇ ਕਰਨੇ ਆ ਜੀ। ਹੁਣ ਖਸਖਸ ਆ ਜੀ, ਹੁਣ ਖਸਖਸ ਕੀ ਆ, ਸਰਕਾਰ ਤਾਂ ਰੋਕ ਲਾਈ ਬੈਠੀ ਆ ਖਸਖਸ ਤੇ। ਹੁਣ ਖਸਖਸ ਦਾ ਰੇਟ ਬਹੁਤ ਜ਼ਿਆਦਾ ਆ ਜੀ। ਹੁਣ ਜੇ ਖਸਖਸ ਦੇ ਆਪਾਂ ਵੇਖੀਏ ਤਾਂ ਇਹਦੇ ਬਹੁਤ ਫਾਇਦੇ ਆ ਜੀ, ਕੈਸਟਰੋਲ ਤੋਂ ਬਹੁਤ ਕੰਮ ਆ। ਇਹ ਇਕੱਲੇ ਇੱਕ ਫਾਇਦਾ ਨਹੀਂ, 100-100 ਫਾਇਦਾ ਨਿਕਲੂਗਾ ਜੀ। ਗੁਲਾਬ ਦੇ ਫੁੱਲ ਇਹ ਵੀ ਆਪਦਾ ਕੰਮ ਕਰਦੇ ਆ ਜੀ, ਕਾਜੂ ਇਹ ਵੀ ਆਪਦਾ ਕੰਮ ਕਰਦੇ ਆ ਜੀ, ਕਾਲੀ ਮਿਰਚ ਹੋ ਗਈ, ਨਿੱਕੀ ਇਲਾਇਚੀ ਹੋ ਗਈ, ਗੂੰਦ ਕਤੀਰਾ ਹੋ ਗਿਆ ਜੀ, ਚੈਰੀ ਹੋ ਗਈ ਜਾਂ ਮਗਜ ਹੋ ਗਏ ਚਾਰੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk TV ਦੇ ਨਾਲ। ਅੱਜ ਦੇ ਯੁੱਗ ਦੇ ਵਿੱਚ ਸ਼ੁੱਧ ਚੀਜ਼ਾਂ ਮਿਲਣੀਆਂ ਬਹੁਤ ਮੁਸ਼ਕਲ ਹੈ, ਖਾਸ ਕਰ Dairy products, ਦੁੱਧ, ਦਹੀਂ, ਲੱਸੀ, ਘਿਓ, ਇਹ ਮੁਸ਼ਕਲ ਹੈ ਅੱਜ। ਪਰ ਇੱਕ ਬਾਈ ਨੂੰ ਮਿਲਾਉਣ ਜਾ ਰਹੇ ਹਾਂ ਜਿਹਨੇ ਇਹ ਸਾਰਾ ਸ਼ੁੱਧ ਪ੍ਰੋਡਕਟਸ, Dairy products ਲੋਕਾਂ ਤੱਕ ਲੈ ਕੇ ਆਏ ਆ ਤੇ ਵੇਖਦੇ ਆ ਵੀ ਇਹ ਆਈਡੀਆ ਕਿਵੇਂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਆ ਜੀ, ਪਿੰਡ ਵੀਰੇਵਾਲਾ ਖੁਰਦਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਬਾਈ, ਇਹ ਕਿਵੇਂ ਮਨ ਚ ਆਇਆ ਵੀ ਮੈਂ ਜਿਹੜੇ ਡੇਅਰੀ ਪ੍ਰੋਡਕਟ ਲੈ ਕੇ ਆਵਾਂ?
ਬਾਈ ਜੀ ਡੇਅਰੀ ਪ੍ਰੋਡਕਟ ਤਾਂ ਪਹਿਲਾਂ ਧੰਦਾ ਹੀ ਸਾਡਾ ਡੇਅਰੀ ਦਾ ਜੀ। ਮੇਨ ਜਿਹੜਾ ਸਾਡਾ ਕਿਸਾਨੀ ਹੈਗਾ, ਅਸੀਂ ਕਿਸਾਨ ਤੋਂ ਸ਼ੁਰੂ ਹੁੰਦੇ ਹਾਂ, ਕਿਸਾਨ ਦੇ ਪੁੱਤ ਆ ਤੇ ਕਿਸਾਨ ਵਾਲੇ ਕੰਮ ਕਰਨਾ ਜੀ। ਡੇਅਰੀ ਦਾ ਤਾਂ ਕਿਉਂ ਘਰੇ ਪਸ਼ੂ ਆਪਣੇ ਰੱਖੇ ਆ ਜੀ, ਤੇ ਘਰੋਂ ਫਿਰ ਪਹਿਲਾਂ ਦੁੱਧ ਊਂ ਡੇਅਰੀ 'ਤੇ ਪਾਉਂਦੇ ਹੁੰਦੇ ਸੀਗੇ, ਫਿਰ ਉਸ ਤੋਂ ਬਾਅਦ ਜੀ ਧੱਕੇ ਖਾ ਕੇ ਵੇਖਿਆ। ਮੇਨ ਤਾਂ ਇਹ ਆ ਵੀ ਧੱਕੇ ਖਾ ਕੇ ਅਕਲ ਆਉਂਦੀ ਹੈ ਬੰਦੇ ਨੂੰ। ਵੀ ਜੋ ਧੱਕੇ ਖਾਦੇ ਪਤਾ ਲੱਗਾ ਜੀ ਵੀ ਉਹ ਮੈਂ ਨੈਟਵਰਕ ਕੰਪਨੀਆਂ ਵੀ ਕੰਮ ਕੀਤਾ ਜੀ। ਦੂਜੇ ਨੰਬਰ 'ਤੇ ਜਿਹੜੀਆਂ ਆਪਣੀਆਂ ਮੰਨ ਲਓ ਸਿਕਿਉਰਿਟੀ ਕੰਪਨੀਆਂ ਹੁੰਦੀਆਂ ਜੀ, ਜਿਵੇਂ SS security ਹੋ ਗਈ, ਉਹਨਾਂ 'ਚ ਕੰਮ ਕੀਤਾ ਜੀ। ਫਿਰ ਉਹ ਤੋਂ ਬਾਅਦ ਆਪਣਾ ਜਿਹੜੇ ਸੀਡ ਕੰਪਨੀਆਂ ਹੋ ਗਈਆਂ ਜੀ, ਜਿਵੇਂ ਸੀਡ ਕੰਪਨੀ 'ਚ ਧੱਕੇ ਖਾਦੇ 2 ਸਾਲ ਜੀ, ਪਰ ਉਹਨਾਂ ਨੇ ਕੋਈ ਮੁੱਲ ਨਹੀਂ ਪਾਉਂਦੇ ਜੀ ਆਪਣਾ। ਮੇਨ ਇਹ ਆ ਵੀ ਕੰਮ ਕਰਾ ਲਿਆ, ਜਦੋਂ ਆਪਾਂ ਕੋਈ ਉਹਨਾਂ ਤੋਂ ਪੈਸੇ ਲੈਣੇ ਆ ਉਦੋਂ ਹੋਰ ਗੱਲ ਆ ਜੀ।
ਫਿਰ ਉਹਦੇ ਕਰਕੇ ਜੀ ਫਿਰ ਮੈਂ ਇਹ ਸੋਚਿਆ ਵੀ ਚਲੋ ਆਪਾਂ ਆਪਦਾ ਕੰਮ ਸ਼ੁਰੂ ਕਰੀਏ, ਵੀ ਚਲੋ ਛੋਟੇ ਲੈਵਲ ਤੋਂ ਕਰ ਲਈਏ, ਆਪਾਂ ਵੱਡਾ ਨਹੀਂ ਕਰ ਸਕਦੇ। ਫਿਰ ਉਸ ਤੋਂ ਬਾਅਦ ਇਹ ਸ਼ੁਰੂ ਕੀਤਾ ਜੀ ਅਸੀਂ ਡੇਅਰੀ ਦਾ ਕੰਮ। ਇਹਦੇ ਵਿੱਚ ਆਪਣੀ ਲੱਸੀ ਹੈਗੀ ਹੈ ਜੀ ਆਪਦੀ, ਆਪ ਵੀ ਤਿਆਰ ਕਰਦੇ ਹਾਂ ਆਪਾਂ। ਜਿਹੜੀ ਚਾਟੀ ਵਾਲੀ ਲੱਸੀ ਮਸ਼ਹੂਰ ਹੋਈ ਆ, ਜਿਹੜੀ ਪਿੰਡਾਂ ਵਾਲੀ ਪਹਿਲਾਂ ਚੱਲਦੀ ਸੀਗੀ, ਜਿਹੜੀ ਆਮ ਤਾਂ ਹੁਣ ਚਾਟੀ ਦੀ ਫੋਟੋ ਜ਼ਰੂਰ ਲਾਈ ਬੈਠੇ ਆ, ਪਰ ਚਾਟੀ ਵਾਲੀ ਲੱਸੀ ਨਹੀਂ ਹੁੰਦੀ ਜੀ। ਆਪਣਾ ਕੀ ਆ, ਕਾੜਨੀ 'ਚ ਧਰਿਆ ਜਾਂਦਾ ਦੁੱਧ, ਉਸ ਤੋਂ ਬਾਅਦ ਆਪਾਂ ਉਹਨੂੰ ਕਾੜਦੇ ਹਾਂ ਸਾਰੀ ਦਿਹਾੜੀ, ਫਿਰ ਉਸ ਤੋਂ ਬਾਅਦ ਜਮਾਉਂਦੇ ਹਾਂ, ਫਿਰ ਘਿਓ ਕੱਢਦੇ ਹਾਂ ਜੀ। ਫਿਰ ਇਹ ਕੰਮ ਤਾਂ ਸ਼ੁਰੂ ਕੀਤਾ ਜੀ।
ਮਤਲਬ ਜਿਹੜਾ ਸਾਰਾ ਪ੍ਰੋਸੈਸ ਆਪਾਂ ਪਿੰਡਾਂ 'ਚ ਕਰਦੇ ਸੀ, ਹਾਂ
ਪਿੰਡਾਂ 'ਚ ਸ਼ੁਰੂ ਕਰਦੇ ਪਹਿਲਾਂ ਕਰਦੇ ਸੀ, ਜਿਹੜਾ ਪੁਰਾਣੇ ਆਪਣੇ ਬਜ਼ੁਰਗ ਕਰਦੇ ਸੀਗੇ, ਉਹੀ ਧੰਦਾ ਦੁਬਾਰਾ ਕਰ ਰਹੇ ਹਾਂ ਜੀ।
ਸ਼ੁੱਧਤਾ ਦੀ ਗਰੰਟੀ ਹੈ?
100% ਜੀ।
ਘਰ ਦਾ ਹੀ ਹੈ ਦੁੱਧ ਸਾਰਾ?
ਸਾਰਾ ਟੂ ਜ਼ੈਡ ਘਰ ਦਾ ਹੀ ਦੁੱਧ ਹੈ, ਘਰ ਦਾ ਹੀ ਆਪਣਾ।
ਤੇ ਬਈ ਜਦੋਂ ਆਪਾਂ ਸ਼ੁੱਧਤਾ ਦੀ ਗੱਲ ਕਰਦੇ ਹਾਂ ਤਾਂ ਰੇਟ ਵੱਧ ਜਾਂਦੇ ਆ, ਤੁਸੀਂ ਵੀ ਰੇਟ ਵੱਧ ਹੀ ਰੱਖਿਆ ਕਿ ਜਾਇਜ਼ ਜਾਇਜ਼ ਰੱਖਿਆ?
ਨਹੀਂ, ਰੇਟ ਤਾਂ ਜੀ ਜੇ ਮੰਨ ਕੇ ਚਲੋ ਤੁਸੀਂ ਜੇ ਸ਼ੁੱਧ ਲੈਣੀ ਆ ਤਾਂ ਉਹਦਾ ਰੇਟ ਫਰਕ ਨਾਲ ਬਾਜ਼ਾਰ ਨਾਲ ਪੈਣਾ ਹੀ ਪੈਣਾ ਜੀ। ਮੇਰਾ ਹੁਣ ਆਮ ਬਾਜ਼ਾਰ ਦਾ ਰੇਟ ਜਿਹੜਾ ਲੱਸੀ ਦਾ 30 35 ਰੁਪਏ ਹੈ, ਮੇਰੀ 60 ਰੁਪਏ ਹੈ ਜੀ। ਜੇ ਆਪਾਂ ਚੰਗੀ ਚੀਜ਼ ਲਵਾਂਗੇ ਤਾਂ ਉਹਦਾ ਰੇਟ ਵਧਣਾ ਹੀ ਵਧਣਾ ਜੀ। ਹੁਣ ਘਿਓ ਮੇਰਾ ਜਿਹੜਾ ਹੈਗਾ ਜੀ, ਆਮ ਡੇਅਰੀ ਦਾ 600-700 ਰੁਪਏ ਆ, ਮੈਂ 1000 ਰੁਪਏ ਦੇਣਾ ਜੀ। ਜੇ ਆਪਾਂ ਗਾਰੰਟੀ ਦਿੰਦੇ ਆ ਜੀ ਇਸ ਗੱਲ ਦੀ ਵੀ ਆਹ ਸਾਫ਼ ਆ, ਸ਼ੁੱਧ ਆ, ਇਹਦੇ ਵਿੱਚ ਮਿਲਾਵਟ ਹੈ ਨਹੀਂ। ਮੇਨ ਤਾਂ ਇਹੀ ਹੁੰਦਾ ਮਿਲਾਵਟ ਨਾ ਹੋਵੇ, ਇਸ ਕਰਕੇ ਜੀ।
ਹਾਂ, ਪਰ ਜੇਕਰ ਸਾਨੂੰ ਮਿਲਾਵਟੀ ਚੀਜ਼ਾਂ ਤੋਂ ਬਚਣਾ ਤੇ ਫਿਰ ਸ਼ੁੱਧਤਾ ਦਾ ਮੁੱਲ ਤਾਂ ਤਾਰਨਾ ਪੈਣਾ।
ਤਾਂ ਨਹੀਂ ਪੈਣਾ ਜੀ। ਹਾਂਜੀ।
ਤੇ ਬਈ ਲੋਕ ਤਾਂ ਨਹੀਂ ਕਹਿੰਦੇ ਵੀ ਰੇਟ ਜ਼ਿਆਦੇ ਆ?
ਨਹੀਂ ਨਹੀਂ ਨਹੀਂ, ਲੋਕ ਕੋਈ ਨਹੀਂ ਆਉਂਦੇ, ਜਿਹੜੇ ਆਉਂਦੇ ਆ ਸਾਰੇ ਉਹ ਵੀ ਆਪਦਾ ਜਿਹੜਾ ਰੇਟ ਭਰਦੇ ਆ ਤਾਂ ਲਿਜਾਂਦੇ ਆ ਜੀ। ਮੇਨ ਤਾਂ ਇਹ ਰੇਟ।
ਕਿਉਂਕਿ ਪਹਿਲੀ ਵਾਰ 'ਚ ਹੀ ਪਤਾ ਲੱਗ ਜਾਂਦਾ, ਇੱਕ ਵਾਰੀ ਖਾ ਚੀਜ਼ ਜਦੋਂ ਆਪਾਂ ਲੈਂਦੇ ਉਸ ਤੋਂ ਬਾਅਦ ਪਤਾ ਲੱਗ ਜਾਂਦਾ ਵੀ ਸਾਫ਼ ਸ਼ੁੱਧ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗੀ ਹੈ। ਜੇ ਆਪਾਂ ਕੋਈ ਵੀ ਸ਼ੁੱਧ ਦੇਵਾਂਗੇ ਨਾ, ਪਹਿਲੀ ਗੱਲ ਤਾਂ ਆਪਣੀ ਜੀਭ ਹੀ ਸਾਰਾ ਕੁਝ ਦੱਸ ਦੂਗੀ ਵੀ ਇਹ ਸ਼ੁੱਧ ਆ ਕਿ ਨਕਲੀ ਆ। ਜੇ ਆਪਾਂ ਜਦੋਂ ਪੀਵਾਂਗੇ ਉਹ ਤਾਂ ਦੱਸਾਂਗੇ ਵੀ ਆਟੋਮੈਟਿਕ ਦੱਸ ਦੇਣਾ ਉਹਨੇ ਵੀ ਹਾਂ ਇਹਦਾ ਸਵਾਦ ਕੀ ਆ ਜੀ।
ਤੇ ਇਹ ਸਭ ਤੋਂ ਵੱਧ ਕੀ ਚੀਜ਼ ਵਿਕਦੀ ਹੈ?
ਮੇਰਾ ਤਾਂ ਲੱਸੀ ਆ, ਦਹੀਂ ਆ ਜੀ, ਮੱਖਣ ਆ, ਦੇਸੀ ਘਿਓ ਆ ਜੀ।
ਅੱਛਾ, ਮੱਖਣ ਵੀ?
ਨਾਲ ਮੱਖਣ ਵੀ ਆ, ਮੱਖਣ ਤਾਂ ਆਪਣੇ ਕੋਲ ਹੀ ਪਿਆ ਜੀ, ਤੁਹਾਨੂੰ ਚੈੱਕ ਵੀ ਕਰਾ ਦਿੰਦੇ।
ਅੱਛਾ, ਕੋਲੇ ਪਿਆ।
ਇਹ ਆਪਣੀ ਦਹੀਂ ਆ ਜੀ, ਘਰ ਦੀ ਦਹੀਂ ਆ ਜਿਹੜੀ ਕਾੜਨੀ ਵਾਲੀ, ਲਾਲ ਰੰਗ ਕਾੜਨੀ ਵਾਲੀ, ਲਾਲ ਨਹੀਂ ਮਿਲਦਾ ਜੀ, ਕਾੜੇ ਕਾੜੇ ਦੁੱਧ ਹੀ ਮਿਲੂਗੀ ਇਹ।
ਅੱਛਾ ਅੱਛਾ, ਉਹ ਜਿਹੜੀ ਹੈ ਨਾ ਵੀ ਉਹ ਲਾਲ ਰੰਗ ਹੈ ਇਹਦਾ, ਹਨਾ? ਨਹੀਂ, ਲਾਲ ਰੰਗ ਮਿਲਦਾ ਨਹੀਂ, ਹਨਾ? ਕਾੜੇ ਦੁੱਧ ਦੀ ਦਹੀਂ ਹੈ।
ਹੁਣ ਇਹ ਮੱਖਣ ਆਪਣਾ ਘਰ ਦਾ ਤਿਆਰ ਆ ਜੀ ਖੁਦ।
ਤੇ ਮੱਖਣ ਕੀ ਰੇਟ ਹੈ?
ਮੱਖਣ 650 ਨੂੰ ਕਿਲੋ ਜੀ, ਦਹੀਂ 100 ਰੁਪਏ ਕਿਲੋ ਜੀ।
ਤੇ ਦਹੀਂ? ਸਹੀ ਹੈ ਰੇਟ, ਫਿਰ ਵੀ ਵਾਜਬ ਹੈ।
ਹਾਂਜੀ ਹਾਂਜੀ, ਬਾਹਲਾ ਨਹੀਂ ਰੇਟ ਹਿਸਾਬ ਦੇ ਰੱਖਿਆ ਜੀ, ਜਿੰਨਾ ਕੁ ਲੋਕ ਭਰ ਸਕਦੇ ਆ।
ਕਿਉਂਕਿ ਆਪਾਂ ਜੇਕਰ ਮਿਲਾਵਟੀ ਚੀਜ਼ਾਂ ਨੂੰ ਪਚਾਵਾਂਗੇ, ਲਾਭ ਕਰਾਵਾਂਗੇ ਤਾਂ ਉਹਨਾਂ 'ਚ ਹਨਾ ਬਿਮਾਰੀਆਂ ਲੱਗ ਜਾਣਗੀਆਂ ਸੌ, ਇਹ ਫਾਇਦਾ ਹੀ ਕਰੂ।
ਇਹ ਫਾਇਦਾ ਕਰੂਗੀ, ਹਾਂ, ਨੁਕਸਾਨ ਨਹੀਂ ਕਰਦੀ, ਫਾਇਦਾ। ਉਹੀ ਗੱਲ ਆ ਨਾ, ਕਹਿੰਦੇ ਹੁੰਦੇ ਆ ਚੀਜ਼ ਜਿਹੜਾ ਕੋਈ ਨੁਕਸਾਨ ਨਾ ਕਰੇ ਤੇ ਫਾਇਦਾ ਤਾਂ ਕਰੂਗੀ।
ਘੱਟੋ ਘੱਟ ਫਾਇਦਾ ਨਹੀਂ ਤਾਂ ਨੁਕਸਾਨ ਤਾਂ ਨਾ ਕਰੇ।
ਨਾ ਕਰੇ, ਹਾਂ ਚਲੋ ਇਹ ਸਮਝ ਲਈ। ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੋਮੋਪੈਥੀ ਦਵਾਈ ਦਾ ਜਿਵੇਂ ਕਹਿੰਦੇ ਹੁੰਦੇ ਆ। ਹਾਂ ਹਾਂ। ਪਰ ਸ਼ੁੱਧ ਚੀਜ਼ਾਂ ਜੇਕਰ ਅਸੀਂ ਸਾਨੂੰ ਚਾਹੀਦੀਆਂ ਹੋਣ ਤੇ ਬਈ ਘਰਦਿਆਂ ਨੇ ਨਹੀਂ ਕਿਹਾ ਵੀ ਬਈ ਤੂੰ ਚੰਗੀ ਤਨਖਾਹ ਤੋਂ ਹਟ ਕੇ ਐਵੇਂ ਆਪਦਾ ਇੱਕ ਸੜਕ ਤੇ ਕੰਮ ਚਲਾ ਲਿਆ, ਐਵੇਂ ਤੂੰ ਆਪਾਂ ਇਹਦਾ ਕੀ ਪਤਾ ਚੱਲੂ ਕਿ ਨਾ ਚੱਲੂ?
ਬਾਈ ਜੀ ਪਹਿਲਾਂ ਤਾਂ ਇਹ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਜਿਹੜਾ ਅਸਲ 'ਚ ਸ਼ੁਰੂ ਕਰਨਾ ਨਾ ਇਹ ਕੰਮ, ਸ਼ੁਰੂ ਕਰਨਾ ਹੀ ਔਖਾ ਹੋ ਜਾਂਦਾ।
ਜਿਵੇਂ ਆਪਾਂ ਮੰਨ ਕੇ ਚੱਲੋ ਕੋਈ ਰੋਡ ਕੱਢਣਾ, ਪਹਿਲਾਂ ਰੋਡ ਕੱਢਣ ਦੇ ਵਾਸਤੇ ਹੀ ਪਹਿਲਾਂ ਤਾਂ ਬਹੁਤ ਡਿੱਕੇ ਪੈਂਦੇ ਆ। ਮੈਨੂੰ ਵੀ ਬਹੁਤ ਡਿੱਕੇ ਪਏ ਆ। ਘਰਦਿਆਂ ਨੇ ਵੀ ਆਖਿਆ, ਜਿਹੜੇ ਆਸੇ-ਪਾਸੇ ਵਾਲੇ ਆ ਰਿਸ਼ਤੇਦਾਰ, ਉਹਨਾਂ ਨੇ ਵੀ ਇਹ ਯਾਰ ਕੰਮ ਲੱਸੀ ਵਾਲਾ ਕੰਮ ਕਿੱਧਰ ਚਲਾ ਲਿਆ ਤੂੰ। ਪਰ ਲੋਕਾਂ ਦੇ ਕਹਿਣ ਨਾਲ ਨਹੀਂ ਆਪਦਾ।
ਆ ਵੀ ਲੱਸੀ ਦਾ ਵੀ ਕੋਈ ਕੰਮ ਹੈ ਤਾਂ ਪਿੰਡਾਂ ਚੋਂ ਫ੍ਰੀ ਮਿਲ ਜਾਂਦੀ ਹੈ
ਹਾਂ, ਪਿੰਡਾਂ 'ਚ ਫਿਰਦੀ ਆ। ਹਾਂ, ਕਹਿੰਦੇ ਆ ਜੀ, ਸਾਰੇ ਕਹਿੰਦੇ ਆ, ਪਰ ਇਹ ਆ ਜੀ ਲੋਕਾਂ ਨੂੰ ਨਾ ਸੁਣੋ। ਮੇਨ ਇਹ ਆ ਵੀ ਆਪਦਾ ਦਿਮਾਗ ਵਰਤੋ। ਆਪਾਂ ਘਾਟਾ ਖਾਦੇ ਚ ਖਾਦਾ ਇਸੇ 'ਚ ਸ਼ਰਮ।
ਸ਼ਰਮ 'ਚ। ਹਾਂ,
ਆਪਾਂ ਹੁਣ ਕੈਨੇਡਾ ਅਮਰੀਕਾ ਜਾਂਦੇ ਆ ਜੀ, ਉੱਥੇ ਕੀ ਕਰਦੇ ਆ ਜਾ ਕੇ? ਉੱਥੇ ਆਪਾਂ ਗੋਰਿਆਂ ਦੇ ਜਾ ਕੇ ਪਤਾ ਨਹੀਂ ਜਿਹੜਾ ਕੰਮ ਇੱਥੇ ਨਹੀਂ ਕੀਤਾ ਉਹ ਵੀ ਕਰਨਾ ਪੈਂਦਾ ਉੱਥੇ ਜਾ ਕੇ। ਤੇ ਆਪਾਂ ਇਹ ਜੇ ਆਪਾਂ ਇਹ ਕਰ ਲਈਏ ਤਾਂ ਇਹ ਨਹੀਂ ਕਰ ਸਕਦੇ।
ਉੱਥੇ ਨੌਕਰ ਲੱਗਦੇ ਆ, ਇੱਥੇ ਮਾਲਕ ਬਣ ਕੇ ਆ, ਉਹ ਨਹੀਂ ਕਰਨਾ ਚਾਹੁੰਦੇ ਹਨਾ।
ਇੱਥੇ ਮਾਲਕ ਆ ਜੀ ਪਤਾ ਜਿੰਨਾ ਜਿੰਨਾ ਮਰਜ਼ੀ। ਮੈਂ ਹੁਣ 10 ਵਜੇ ਆਉਂਦਾ, ਕਿਸੇ ਦਾ ਅਧੀਨ ਤਾਂ ਨਹੀਂ, ਭਾਵੇਂ 12 ਵਜੇ ਆ ਜਾ, ਭਾਵੇਂ 8 ਵਜੇ ਆ ਜਾ ਜੀ। ਕਿਸੇ ਨੇ ਇਹਦਾ ਅਧੀਨ ਤਾਂ ਹੈ ਨਹੀਂ, ਫੋਨ ਤਾਂ ਨਹੀਂ ਕਰਨਾ ਕਿਸੇ ਨੇ ਹਾਂ ਵੀ ਆਇਆ ਨਹੀਂ। ਤੇ ਤਾਂ ਕਰਕੇ ਇਹ ਸ਼ੁਰੂ ਕੀਤਾ ਜੀ।
ਨਹੀਂ ਨਹੀਂ ਤਾਂ ਜੇ ਛੁੱਟੀ ਲੈਣੀ ਹੁੰਦੀ ਆ ਘਰੇ ਜ਼ਰੂਰੀ ਕੰਮ ਨੂੰ, ਪਹਿਲਾਂ 10 ਦਿਨ ਮਿੰਨਤਾਂ ਕਰਨੀਆਂ ਪੈਂਦੀਆਂ ਜੀ ਮੈਂ ਆਉਂਦਾ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ। ਹੁਣ ਉਹੀ ਹੈ ਨਾ ਜੀ, ਜਦੋਂ ਮਰਜ਼ੀ। ਹੁਣ ਮੈਂ ਹੁਣ ਸੰਡੇ ਨੂੰ ਮੈਂ ਲਾਉਂਦਾ ਨਹੀਂ, ਦੁਕਾਨ ਬੰਦ ਹੁੰਦੀ ਹੈ ਮੇਰੀ ਐਤਵਾਰ ਦੀ। ਐਤਵਾਰ ਨੂੰ ਨਹੀਂ ਤਾਂ ਮੈਂ ਆਪਦਾ ਜਿੱਥੇ ਮਰਜ਼ੀ ਕੰਮ ਕਰਦਾ। ਨਹੀਂ ਜੇ ਮੈਂ ਨੌਕਰੀ ਕਰਦਾ ਹਾਂ ਤਾਂ ਮੈਨੂੰ ਕਿੱਥੇ ਐਤਵਾਰ ਛੁੱਟੀ ਮਿਲਣੀ ਹੈ? ਉਹਨੇ ਆਖਣਾ ਵੀ ਆ ਜਾਓ ਬਈ। ਇਹ ਤਾਂ ਆਪਦਾ ਕੰਮ ਕਰਦੇ ਬਿਠਾਈ ਰੱਖਦੇ ਜੀ।
ਭਲਾਂ ਦੀ ਵਿਹਲਾ ਹੀ ਬਿਠਾਉਣਾ ਹੋਵੇ ਉੱਥੇ ਬਿਠਾਈ ਰੱਖਦੇ ਆ।
ਸਿਕਿਉਰਿਟੀ 'ਚ ਮੈਂ ਰਿਹਾ ਜੀ, ਉਹਨਾਂ ਨੇ ਤਾਂ 8 ਘੰਟੇ ਡਿਊਟੀ ਲੈਣੀ ਹੀ ਲੈਣੀ ਆ। 8 ਵੀ ਕੀਤੀ ਹੈ, 12 ਵੀ ਕੀਤੀ ਹੈ, 16 ਵੀ ਕੀਤੀ ਹੈ।
24 ਵੀ ਹੋ ਜਾਂਦੇ ਆ।
ਹਾਂ, ਜੋ ਡਬਲ ਬੰਦਾ ਨਹੀਂ ਆਇਆ, 16 ਉਹ ਡਬਲ ਹੋ ਜਾਣੀ ਹੈ, 24 ਹੋ ਜਾਣੀ ਹੈ। ਉਹ ਤਾਂ ਫਿਰ ਕਰਨੀ ਪੈਂਦੀ ਹੈ ਜੀ। ਉਹਨਾਂ ਜਦੋਂ ਉਹ ਕਹਿੰਦੇ ਆ, ਨਖਰਾ ਕਾਹਦਾ ਤੇ ਨੌਕਰੀ ਕਾਹਦੀ, ਨਖਰਾ ਕੀ। ਹਾਂਜੀ,
ਬਈ ਜਿਵੇਂ ਹੁਣ ਇੰਨੀ ਗਰਮੀ ਆ, ਤਪਦੀ ਗਰਮੀ ਆ, ਸਿਕਿਉਰਿਟੀ 'ਚ ਤੁਸੀਂ ਕਈ ਵਾਰੀ ਏਸੀਆਂ 'ਚ ਵੀ ਬੈਠੇ ਰਹਿੰਦੇ ਹੋਵੋਗੇ ਹਨਾ, ਤੇ ਇੰਨੀ ਤਪਦੀ ਗਰਮੀ 'ਚ ਕੰਮ ਕਰਨਾ ਕਿੰਨਾ ਕੁ ਈਜ਼ੀ ਹੈ?
ਮੈਂ ਤਾਂ ਇਹ ਨਾ ਬਾਈ ਜੀ, ਜੇ ਕੰਮ ਸੋਚਿਆ ਵੀ ਮਿਹਨਤ ਇਹ ਆ ਜੀ, ਜੇ ਪਰਿਵਾਰ ਹੈਗਾ ਨਾ ਜੀ, ਜੇ ਪਰਿਵਾਰ ਬਾਰੇ ਸੋਚਣਾ, ਤੁਹਾਨੂੰ ਗਰਮੀ ਨਹੀਂ ਲੱਗਣੀ। ਜੇ ਤੁਸੀਂ ਪਰਿਵਾਰ ਬਾਰੇ ਨਹੀਂ ਸੋਚਿਆ, ਤੁਹਾਨੂੰ ਗਰਮੀ ਲੱਗੂਗੀ। ਹੁਣ ਮੇਰਾ ਪਰਿਵਾਰ ਹੈਗਾ ਜੀ, ਮੈਨੂੰ ਪਤਾ ਮੈਂ ਹੱਥ ਨੂੰ ਉਹਨਾਂ ਨੂੰ ਖਵਾਉਣਾ ਹੈ ਤੇ ਕਿੱਥੋਂ ਖਵਾਊਂਗਾ ਜੀ? ਜੇ ਮੈਂ ਇਹ ਸੋਚੂੰਗਾ ਤਾਂ ਵੀ ਹਾਂ ਮੈਨੂੰ ਗਰਮੀ ਲੱਗਦੀ ਹੈ, ਗਰਮੀ 'ਚ ਤਾਂ ਲੱਗਣੀ ਲੱਗਣੀ ਹੈ ਜੀ। ਇਹ ਤਾਂ ਮਹਾਰਾਜ ਦਾ ਕੁਦਰਤ ਦਾ ਵੀ ਗਰਮੀ ਆ ਵੀ ਠੰਡ ਵੀ ਹੈ। ਤੇ ਜੇ ਕੁਛ ਕਰਾਂਗੇ ਤਾਂ ਕੁਛ ਕਮਾ ਕੇ ਵੀ ਦੇਵਾਂਗੇ ਜੀ, ਕਮਾ ਕੇ ਘਰੇ ਲਿਜਾਵਾਂਗੇ। ਤੇ
ਤੇ ਬਈ ਇਸ ਕੰਮ 'ਚ ਤਾਂ ਹਨਾ ਸਾਰੇ ਟੱਬਰ ਨੂੰ ਕੰਮ ਲੱਗਣਾ ਪੈਂਦਾ ਨਾ, ਸਾਰਾ ਦਿਨ ਤੋਂ ਦੁੱਧ ਕਾੜ੍ਹੀ ਜਾਂਦੇ।
ਹਾਂ
ਉਹਨਾਂ ਨੇ ਇਹ ਨਹੀਂ ਕਿਹਾ ਵੀ ਸਾਨੂੰ ਆਪ ਤਾਂ ਤੂੰ ਪੰਗੇ 'ਚ ਪਿਆ ਹੀ ਪਿਆ, ਸਾਨੂੰ ਵੀ ਵਾੜਤਾ?
ਨਹੀਂ ਜੀ, ਉਹ ਮੇਨ ਆ ਜੀ, ਜਿਹੜੇ ਅਸਲ 'ਚ ਪਿੰਡਾਂ ਵਾਲੇ ਆ, ਸਾਡੀ ਮਾਤਾ ਜੀ ਆ, ਉਹ ਪਹਿਲੇ ਦਿਨ ਤੋਂ ਹੀ ਪਹਿਲਾਂ ਕਰ ਰਹੇ ਆ। ਹੁਣ ਮੇਰੀ ਵਾਈਫ ਆ, ਉਹ ਨਵੇਂ ਸੀਗੇ, ਉਹ ਹੌਲੀ ਹੌਲੀ ਉਹ 'ਚ ਗਿੱਝ ਗਏ ਹੁਣ ਕਰਨਾ ਜੀ। ਹੁਣ ਉਹ ਸਾਰਾ ਕੰਮ ਹੀ ਕਰਦੇ, A to Z ਨਾਲ ਕਰਾਉਂਦੇ ਮਾਤਾ ਦੇ, ਪਾਥੀਆਂ ਦਾ ਵੀ ਕਰਦੇ ਆ ਨਾਲ। ਜਿਹੜਾ ਹੁਣ ਪਾਥੀਆਂ ਵੀ ਆਪਾਂ ਨੂੰ ਡੇਲੀ ਚਾਹੀਦੀਆਂ ਜੀ ਜਦੋਂ ਕੱਢਣਾ ਜੀ ਦੁੱਧ, ਤੇ ਉਹ ਸਾਰਾ ਕੰਮ ਹੀ ਕਰਦੇ ਆ ਜੀ ਉਹ ਨਾ।
ਹਾਂ, ਮੈਨੂੰ ਲੱਗਦਾ ਕੁਦਰਤ ਨਾਲ ਵੱਧ ਜੁੜ ਕੇ ਉਹੀ ਨੈਚੁਰਲ ਪਿਛਲੀਆਂ ਚੀਜ਼ਾਂ ਵੱਲ ਆ ਗਏ ਹਨਾ।
ਹਾਂ, ਪੀ ਲੈਣ ਚੀਜ਼ਾਂ। ਹਾਂਜੀ ਹਾਂਜੀ ਹਾਂਜੀ। ਮੇਨ ਤਾਂ ਇਹੀ ਹੈ ਨਾ, ਕਿੱਥੇ ਤੂੜੀ ਵਾਲਾ ਦੁੱਧ ਕੋਈ ਜਾਣਦਾ ਨਹੀਂ ਗਾ ਜੀ। ਅੱਜ ਕਿਹਨੂੰ ਮਰਜ਼ੀ ਪੁੱਛ ਲਓ, ਤੂੜੀ ਦਾ ਦੁੱਧ ਕਿਹੜਾ ਹੁੰਦਾ ਜੀ, ਨਹੀਂ ਪਤਾ ਜੀ। ਮੇਰੇ ਹੁਣ 5 ਸਾਲ ਦਾ ਬੱਚਾ, ਉਹਨੂੰ ਪੁੱਛੋਗੇ ਜਾ ਕੇ, ਤੁਹਾਨੂੰ ਸਾਰਾ ਦੱਸੂਗਾ ਵੀ ਹਾਂ ਤੂੜੀ ਦਾ ਦੁੱਧ ਕਿਹੋ ਜਿਹਾ ਹੁੰਦਾ, ਮਿਠਾਸ ਹੁੰਦਾ ਜਾਂ ਉਹਦਾ ਕੀ ਕੈਮੀਕਲ ਉਹਦੀ ਖਤਮ ਹੋਇਆ ਹੁੰਦਾ ਜੀ। ਹੁਣ ਮੰਨ ਕੇ ਚਲੋ ਆਪਣੀ ਆਹ ਲੱਸੀ ਆ, ਇਹਦੇ ਵਿੱਚ ਕੈਮੀਕਲ ਹੈ ਨਹੀਂ ਗਾ ਜੀ, ਜਿੱਥੋਂ ਮਰਜ਼ੀ ਚੈੱਕ ਕਰਾ ਲਓ। ਕਿਉਂ ਕੈਮੀਕਲ ਕਿੱਥੇ ਆ? ਜਿੱਥੇ ਸਾਰੀ ਦਿਹਾੜੀ ਦਾ ਆਪਾਂ ਉਹਨੂੰ ਤੌੜੀ ਦੇ ਨੂੰ ਅੱਗ ਤੇ ਰੱਖਿਆ ਜੀ, ਅੱਗ ਮੱਚੀ ਗਈ ਤੇ ਉਹ ਆਟੋਮੈਟਿਕ ਹੀ ਸਾਰਾ ਖਤਮ ਹੋ ਗਿਆ ਜੀ।
ਨਾਲੇ ਤਾਂ ਆਪਾਂ ਅੱਜ ਦੀ ਅੱਜ ਵੇਚ ਦੇਣੀ ਹੈ, ਉਹਨਾਂ ਨੇ ਕੰਪਨੀਆਂ ਦੀ ਪਤਾ ਨਹੀਂ ਕਿੰਨੇ ਦਿਨ ਪਈ ਰਹਿੰਦੀ ਆ, ਤੇ ਉਹ ਕਿਸੇ ਚੀਜ਼ ਪਾ ਕੇ ਕੈਮੀਕਲ ਨਾਲ ਹੀ ਬਚਦੀ ਹੋਣੀ।
ਹਾਂਜੀ ਹਾਂਜੀ। ਕਿੰਨੇ ਦਿਨ? ਹਾਂਜੀ ਹਾਂ, ਇਹ ਤਾਂ ਹੈਗੀ ਆ ਜੀ। ਵੱਜਦੇ ਆ, ਵੱਜਦੇ ਵੱਜਦੇ। ਇਹ ਤਾਂ ਜੇ ਬਾਹਲਾ ਦਿਨ ਮੰਨ ਕੇ ਚਲੋ ਨਾ ਊਂ ਹੀ ਰੱਖ ਦਈਏ ਬਰਫ਼ ਤੋਂ ਬਿਨਾਂ ਤਾਂ 2 ਘੰਟੇ 'ਚ ਖੱਟੀ ਹੋ ਜਾਂਦੀ ਜਮਾ।
ਤੇ ਫਿਰ ਤੁਸੀਂ ਇਹ ਚੀਜ਼ਾਂ ਖਰਾਬ ਵੀ ਹੋ ਜਾਂਦੀਆਂ ਦੁੱਧ ਤੋਂ ਵਾਲੀਆਂ, ਇਹ ਕਦੇ ਐਂ ਤਾਂ ਨਹੀਂ ਹੋਇਆ ਵੀ ਘਾਟਾ ਪੈ ਗਿਆ ਹੋਵੇ, ਵੀ ਬਹੁਤ ਖਰਾਬ ਹੀ ਹੋ ਗਿਆ ਹੋਵੇ ਵੀ ਤੁਸੀਂ ਲੈ ਕੇ?
ਨਹੀਂ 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 ਨਹੀਂ, ਕੋਈ ਘਾਟਾ ਨਹੀਂ ਗਿਆ ਜੀ। ਐਂ ਤਾਂ ਜੇ ਆਪਾਂ ਸਾਰੀਆਂ ਚੀਜ਼ਾਂ ਵੇਖੀਏ ਤਾਂ ਘਾਟਾ ਪੈਂਦਾ ਵੀ ਆ, ਤੇ ਜੇ ਨਾ ਸੋਚੀਏ ਤਾਂ ਘਾਟਾ ਕੋਈ ਵੀ ਨਹੀਂ ਗਾ ਜੀ। ਮੈਂ ਚਲੋ ਆਪਣੀ ਲੱਸੀ ਆ, ਜੇ ਮੰਨ ਕੇ ਚਲੋ ਖੱਟੀ ਵੀ ਹੋ ਗਈ ਤੇ ਦੂਜੇ ਦਿਨ ਕੜ੍ਹੀ 'ਚ ਕੰਮ ਆ ਜਾਂਦੀ ਹੈ ਜੀ।
ਅੱਛਾ, ਮਤਲਬ ਫਿਰ ਕੜ੍ਹੀ ਬਣਾ ਲੈਂਦੇ ਹੋ ਤੇ ਉਹ ਵੀ ਵੇਚਦੇ ਹੋ?
ਕੜ੍ਹੀ ਬਣ ਜਾਂਦੀ ਹੈ ਜੀ। ਹਾਂਜੀ। ਕੜ੍ਹੀ ਨਹੀਂ ਵੇਚਦੇ ਨਹੀਂ, ਉਹ ਲੈ ਜਾਂਦੇ ਕੜ੍ਹੀ ਵਾਲੇ ਲੋਕ ਲੈ ਜਾਂਦੇ, ਲੋਕ ਲੈ ਜਾਂਦੇ।
ਠੀਕ ਹੈ, ਮਤਲਬ ਕੜ੍ਹੀ ਨੂੰ ਜਿਹਨੇ ਬਣਾਉਣੀ ਉਹ ਫਿਰ ਤੁਹਾਡੇ ਕੋਲੇ ਆ ਜਾਂਦਾ ਵੀ ਖੱਟੀ ਲੱਸੀ ਦੇ ਦੇ ਹੈਂ।
ਖੱਟੀ ਲੱਸੀ ਦੇ ਦਿੰਦੇ ਜੀ, ਹਾਂਜੀ।
ਇਹ ਵੈਸੇ ਵੇਖ ਲਓ, ਇਹੀ ਇੱਕ ਐਸਾ ਮੈਨੂੰ ਲੱਗਦਾ ਪ੍ਰੋਡਕਟ ਹੈ ਵੀ ਜਿਹੜਾ ਖੱਟਾ ਹੋਣ ਤੋਂ ਬਾਅਦ ਵੀ ਵਿਕਦਾ ਹੈ।
ਵੇਖਦਾ ਜੀ, ਵੇਖਦਾ, ਵੇਖਦਾ, ਵੇਖਦਾ ਜੀ। ਉਹ ਜਿੰਨਾ ਖੱਟਾ ਹੋਊਗਾ ਨਹੀਂ ਅਸਲ 'ਚ ਕੜ੍ਹੀ ਉਨੀ ਵੱਧ ਵਧੀਆ ਵਧੀਆ ਹੁੰਦੀ। ਲੋਕ ਵੀ ਇਹੀ ਚਾਹੁੰਦੇ ਆ ਵੀ ਜਿਹੜੀ 2-3 ਦਿਨ ਦੀ ਪੁਰਾਣੀ ਹੋਏ ਨਾ। ਕਈ ਬੰਦੇ ਤਾਂ ਮੇਰੇ ਕੋਲ ਇਹੋ ਜਿਹੇ ਆਏ ਆ ਵੀ ਹਫ਼ਤਾ ਪੁਰਾਣੀ ਚੀਜ਼ ਦਿਓ ਮੈਨੂੰ, ਖੱਟੀ ਦਿਓ ਮੈਨੂੰ, ਡਾਕਟਰ ਨੇ ਆਖਿਆ ਖੱਟੀ ਪੀਏ। ਕਿਉਂ ਇਹ ਸੈੱਲਾਂ ਦਾ ਕੰਮ ਕਰਦੀ ਹੈ ਜੀ। ਮੇਨ ਇਹ ਆ ਵੀ ਜਿੰਨੀ ਖੱਟੀ ਹੋਊਗੀ ਉਹਨੇ ਸੈੱਲਾਂ ਦੇ ਕੰਮ ਕਰਨਾ ਹੈ। ਜਿਹੜੇ ਮੰਨ ਕੇ ਚਲੋ ਟਾਈਫਾਇਡ ਕਿਸੇ ਨੂੰ ਹੋ ਜਾਂਦਾ, ਉਹ ਕਹਿੰਦੇ ਡਾਕਟਰ ਦੱਸਦਾ ਵੀ ਖੱਟੀ ਪੀਓ, ਤੇ ਆਪਾਂ ਨੂੰ ਵੀ ਪਤਾ ਜੀ ਨੈਚੁਰਲ ਤੋਂ ਜੇ ਆਪਾਂ ਕੋਈ ਚੀਜ਼ ਇਹੋ ਜਿਹੀ ਪੀਂਦੇ ਆ।
ਖੱਟੀ ਲੱਸੀ ਤਾਂ ਕਿਸੇ ਬੂਟੇ ਤੇ ਛਿੜਕ ਦਈਏ, ਉਹ ਵੀ ਮਾਰ
ਹਾਂ, ਉਹ ਵੀ ਫਾਇਦਾ ਕਰ ਜਾਂਦੀ ਆ, ਫਾਇਦਾ ਕਰ ਦਿੰਦੀ ਆ ਜੀ।
ਤੇ ਕੰਮ ਤੋਂ ਸੰਤੁਸ਼ਟ ਹੋ?
ਬਹੁਤ ਬਹੁਤ ਵਧੀਆ ਜੀ।
ਸਹੀ ਆ, ਗੁਜ਼ਾਰਾ ਹੋ ਜਾਂਦਾ?
ਹਾਂ, ਟਾਈਮ ਪਾਸ ਹੁੰਦਾ ਵਧੀਆ ਜੀ। ਹਾਂ, ਆਖੀਏ ਮਹਾਰਾਜ ਨੇ ਵਧੀਆ ਰੋਟੀ ਦਿੱਤੀ ਆ, ਬਾਬੇ ਸ੍ਰੀ ਚੰਦ ਦਾ ਨਾਮ ਚੱਲ ਕੇ ਚੱਲੀ ਜਾਂਦਾ ਸਾਰਾ ਕੁਛ।
ਲੋਕਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਬੰਦਿਆਂ ਦੇ ਸਾਥ ਦਿਆ ਕਰੋ। ਇਹ ਜਿਹੜੀ ਲੋਕੇਸ਼ਨ ਹੈ ਬਈ ਉਹ ਦੱਸ ਦੇ ਵੀ ਕਿੱਥੇ ਆ, ਕਿਉਂਕਿ ਜਿਹੜਾ ਸਾਡੀ ਵੀਡੀਓ ਵੇਖੇ ਸ਼ਾਇਦ ਨੇੜੇ ਤੇੜੇ ਦਾ ਹੋਵੇ ਤਾਂ ਤੇਰੇ ਤੋਂ ਮਿਲਦਾ ਰਿਹਾ ਕਰੇ।
ਇਹ ਆਪਣਾ ਜੀ ਕੋਟਕਪੂਰਾ ਰੋਡ ਆ ਜੀ, ਨੇੜੇ ਥਾਣਾ ਸਤਰਾ ਗਾਂ ਡੀਸੀਸੀ ਕੋਠੀ ਨੇੜੇ ਆ ਜੀ, ਸਾਹਮਣੇ ਡੀਸੀ।
ਸਾਹਮਣੇ ਉਹਦੇ ਬਿਲਕੁਲ ਡੀਸੀ ਸਾਹਿਬ ਫਰੀਦਕੋਟ ਦੀ ਜਿੱਥੇ ਕੋਠੀ ਹੈ ਉਹਦੇ ਸਾਹਮਣੇ ਬਿਲਕੁਲ ਬਾਈ ਨੇ ਛੋਟਾ ਜਿਹਾ ਇੱਕ ਸਟਾਲ ਲਾਇਆ ਹੋਇਆ ਤੇ ਇਹਦੇ ਸਟਾਲ ਤੇ ਆਓ, ਤੁਹਾਨੂੰ ਸ਼ੁੱਧ ਚੀਜ਼ ਦੀ ਗਰੰਟੀ ਦੇਣਗੇ ਬਾਈ ਜੀ, ਵਧੀਆ ਤੁਹਾਨੂੰ ਚੀਜ਼ ਦੇਣਗੇ। ਤੇ ਫਿਰ ਹਾਂ
ਆਹ ਤੁਹਾਨੂੰ ਵਿਖਾਉਂਦੇ ਆ ਜੀ, ਆਹ ਜਿਹੜੀ ਸ਼ਰਦਈ ਦਾ ਜੀ, ਸ਼ਰਦਈ ਦਾ ਤੁਹਾਨੂੰ।
ਹਾਂ, ਸ਼ਰਦਈ ਦਾ ਤਾਂ ਹਜੇ ਦੱਸਿਆ ਹੀ ਨਹੀਂ ਬਾਈ।
ਹਾਂਜੀ ਹਾਂਜੀ।
ਹਾਂ,
ਉਹਨਾਂ ਸ਼ਰਦਈ ਦੇ ਲਾਭ ਵੇਖੋ ਜੀ। ਹੁਣ ਬਦਾਮ ਆਪਾਂ ਜੇ ਇਹਨੂੰ ਗੂਗਲ ਤੇ ਸਰਚ ਮਾਰੋ, ਇੱਕ ਬਦਾਮ ਨੇ ਘੱਟੋ ਘੱਟ ਬਾਹਲੇ ਨਹੀਂ 100 ਫਾਇਦੇ ਕਰਨੇ ਆ ਜੀ। ਹੁਣ ਖਸਖਸ ਆ ਜੀ, ਹੁਣ ਖਸਖਸ ਕੀ ਆ, ਸਰਕਾਰ ਤਾਂ ਰੋਕ ਲਾਈ ਬੈਠੀ ਆ ਖਸਖਸ ਤੇ। ਹੁਣ ਖਸਖਸ ਦਾ ਰੇਟ ਬਹੁਤ ਜ਼ਿਆਦਾ ਆ ਜੀ। ਹੁਣ ਜੇ ਖਸਖਸ ਦੇ ਆਪਾਂ ਵੇਖੀਏ ਤਾਂ ਇਹਦੇ ਬਹੁਤ ਫਾਇਦੇ ਆ ਜੀ, ਕੋਲੇਸਟ੍ਰੋਲ ਤੋਂ ਬਹੁਤ ਕੰਮ ਆ। ਇਹ ਇਕੱਲੇ ਇੱਕ ਫਾਇਦਾ ਨਹੀਂ, 100-100 ਫਾਇਦਾ ਨਿਕਲੂਗਾ ਜੀ। ਗੁਲਾਬ ਦੇ ਫੁੱਲ ਇਹ ਵੀ ਆਪਦਾ ਕੰਮ ਕਰਦੇ ਆ ਜੀ, ਕਾਜੂ ਇਹ ਵੀ ਆਪਦਾ ਕੰਮ ਕਰਦੇ ਆ ਜੀ, ਕਾਲੀ ਮਿਰਚ ਹੋ ਗਈ, ਨਿੱਕੀ ਇਲਾਇਚੀ ਹੋ ਗਈ, ਗੂੰਦ ਕਤੀਰਾ ਹੋ ਗਿਆ ਜੀ, ਚੈਰੀ ਹੋ ਗਈ ਜਾਂ ਮਗਜ ਹੋ ਗਏ ਚਾਰੇ ਜੀ। ਇਹ ਸਾਰਾ ਕੁਛ ਆ ਜੀ, ਇਹ ਸਾਰਾ ਆਪਣਾ ਹੱਥੀਂ ਰਿੜਕ ਕੇ ਫਿਰ ਤਿਆਰ ਕਰਦੇ ਆ ਜੀ, ਕੁੰਡੇ ਦੇ ਵਿੱਚ ਤਿਆਰ ਹੁੰਦਾ ਜੀ। ਤੇ ਇਹ ਜਿਹੜੇ ਬੰਦੇ ਹੁਣ ਪਤਾ ਉਹ ਪੀਂਦੇ ਆ ਸਰੀਰ ਤੌਰ ਤੇ ਵਧੀਆ ਜੀ।
ਵਿੱਕੀ, ਮੈਂ ਕਹੂੰਗਾ ਵੀ ਬਾਈ ਦਾ ਨੰਬਰ ਵੀ ਵਿਖਾ ਦੇ ਜਿਹੜਾ ਲੋਕ ਸੰਪਰਕ ਕਰ ਲੈਣ। ਲਖਵਿੰਦਰ ਸਿੰਘ ਗਿੱਲ ਬਾਈ ਦਾ ਨਾਂ ਹੈ ਤੇ 78884 202 ਚੌਕੇ ਤੇ 7 ਹੈ ਨਾ ਬਈ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਬਾਈ ਤੋਂ ਇੰਨੀ ਅਣਮੁੱਲੀ ਜਾਣਕਾਰੀ ਲਈ, ਉਹਦੇ ਲਈ ਟਾਈਮ ਲਈ ਜੁੜੇ, ਉਹਦੇ ਲਈ ਧੰਨਵਾਦ। ਤੇ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you ਜੀ।
ਸਾਡਾ ਵੀ ਧੰਨਵਾਦ। ਵਾਹ ਸ਼ੇਰ।